ਪਰਛਾਵਾਂ ਪੈ ਰਿਹਾ ਬੱਲਬ ਦਾ, ਇੱਧਰ ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸਾਰੇ ਸੰਗਤ ਰੂਪ ਦੇ ਵਿੱਚ ਸਮਾਣੇ ਦੀ ਧਰਤੀ ਤੇ ਇਕੱਠੇ ਹੋਏ ਆ, ਜਿੱਥੇ ਭਾਈ ਗੁਰਜੀਤ ਸਿੰਘ ਫੌਜੀ ਕੌਮ ਦਾ ਯੋਧਾ ਤੇ ਜਰਨੈਲ ਹੈ, ਜਿਸ ਨੇ ਲੜਾਈ ਜਿਹੜੀ ਨਾ ਆਪਣੇ ਘਰ ਦੀ ਹੈ, ਨਾ ਆਪਣੀ ਖੇਤ ਦੀ ਹੈ, ਨਾ ਇਹ ਲੜਾਈ ਆਪਣੇ ਬੰਨੇ ਦੀ ਹੈ, ਨਾ ਇਹ ਲੜਾਈ ਕੋਈ ਐਮਪੀ ਬਣਨ ਦੀ ਹੈ, ਨਾ ਕੋਈ ਐਮਐਲਏ ਬਣਨ ਦੀ ਹੈ।
ਨੇੜੇ।
ਭਾਵਾਂ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਸਾਨੂੰ ਸਾਰਿਆਂ ਨੂੰ ਸਾਰਾ ਕੁਝ ਰਾਜ ਵੀ ਚਾਹੀਦਾ ਹੈ ਤੇ ਸਾਨੂੰ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਵੀ ਚਾਹੀਦੇ ਨੇ। ਲੜਾਈ ਇਹ ਹੈ ਕਿ ਪਿਛਲੇ ਸਮੇਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਸਰੂਪ ਬੁਰਜ ਜਵਾਹਰ ਸਿੰਘ ਵਾਲੇ ਤੋਂ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਚੋਰੀ ਹੋ ਗਏ ਸੀ। ਧਰਨੇ ਲਾਏ, ਮੁਜ਼ਾਹਰੇ ਕੀਤੇ, ਸੜਕਾਂ ਜਾਮ ਕੀਤੀਆਂ। ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਤਾ। ਤੁਸੀਂ ਵੀ ਰੋਏ, ਅਸੀਂ ਵੀ ਰੋਏ, ਤੇ ਬਾਦਲ ਦੇ ਜਥੇਦਾਰਾਂ ਨੇ, ਗਿਆਨੀ ਗੁਰਬਚਨ ਸਿੰਘ ਨੇ ਬਿਨਾਂ ਮੰਗਿਆ ਮਾਫੀ ਦੇ ਦਿੱਤੀ। ਅਸੀਂ ਵੀ ਰੋਏ ਤੇ ਤੁਸੀਂ ਵੀ ਰੋਏ। ਕਹਿਣ ਤੋਂ ਭਾਵ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜਾਂਦੀ ਸੀ, ਬੰਦੇ ਨੂੰ ਫੜ ਲੈਂਦੇ ਸੀ, ਫੜ ਕੇ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰ ਦਿੰਦੇ ਸੀ ਤੇ ਤਿੰਨਾਂ ਦਿਨਾਂ ਬਾਅਦ ਜ਼ਮਾਨਤ ਕਰ ਦਿੰਦੇ ਸੀ ਤੇ ਫਿਰ ਉਹਨੂੰ ਗਨਮੈਨ ਦੇ ਦਿੰਦੇ ਸੀ। ਤੇ ਫਿਰ ਜਦੋਂ ਗੁਰੂ ਗ੍ਰੰਥ ਸਾਹਿਬ ਸਾਡਾ ਹਾਜ਼ਰ ਨਾਜ਼ਰ ਗੁਰੂ ਹੈ, ਤੇ ਫਿਰ ਉਹਦੇ ਕਾਨੂੰਨ ਦੇ ਮੁਤਾਬਕ ਅਸੀਂ ਇਹ ਨਹੀਂ ਕਹਿੰਦੇ ਕਿ ਦੂ ਕਿਸੇ ਧਰਮ ਨੂੰ ਨੀਵਾਂ ਦਿਖਾਇਆ ਜਾਵੇ, ਸਾਰੇ ਧਰਮਾਂ ਦਾ ਸਤਿਕਾਰ ਹੋਣਾ ਚਾਹੀਦਾ ਤੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਕਾਨੂੰਨ ਬਣਾਇਆ ਜਾਵੇ ਤੇ ਕਾਨੂੰਨ ਬਣਾ ਕੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇ, ਤਾਂ ਜੋ ਇਹੋ ਜਿਹਾ ਦੰਡ ਦੇ ਕੇ ਕੋਈ ਜੁਰਤ ਨਾ ਕਰੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦਾ। ਤੇ ਇਹ ਜਿਹੜਾ ਕਾਨੂੰਨ ਹੈ ਸੈਂਟਰ ਦੇ ਕੋਲ ਪਿਆ ਤੇ ਸੈਂਟਰ ਨੇ ਉਹਦੇ ਤੇ ਸਾਈਨ ਅਮਿਤ ਸ਼ਾਹ ਤੇ ਇਹਨਾਂ ਦੀ ਪਾਰਲੀਮੈਂਟ ਨੇ ਤੇ ਇਹਨਾਂ ਦੀ ਜਿਹੜੀ ਲੋਕ ਸਭਾ ਨੇ, ਸਾਰਿਆਂ ਨੇ ਕਰਕੇ ਇਹ ਰਾਸ਼ਟਰਪਤੀ ਦੇ ਕੋਲੋਂ ਸਾਈਨ ਹੋ ਕੇ ਇਹ ਬਣ ਜਾਣਾ। ਇਸ ਕਰਕੇ ਭਾਈ ਗੁਰਜੀਤ ਸਿੰਘ ਇਹ ਕਹਿ ਰਹੇ ਹੈ ਕਿ ਕਾਨੂੰਨ ਦੀ ਜਿਹੜੀ ਅਮੈਂਡਮੈਂਟ ਕੀਤੀ ਜਾਵੇ ਤੇ ਸਖਤ ਸਜ਼ਾਵਾਂ ਦਿੱਤੀ ਜਾਵੇ। ਤੇ ਫਿਰ ਇਹ ਕਿਹੜੀ ਗੱਲ ਹੈ, ਕਾਨੂੰਨੀ ਗੱਲ ਸੀ। ਇਹਦੇ ਵਿੱਚ ਧਰਨੇ ਵੀ ਲਾਏ, ਮੁਜ਼ਾਹਰੇ ਵੀ ਕੀਤੇ, ਬੜੇ ਵੱਡੇ ਇਕੱਠ ਵੀ ਕੀਤੇ। ਪ੍ਰਧਾਨ ਰਜਿੰਦਰ ਸਿੰਘ ਛੰਨਾ ਹੋਰੀ, ਸੰਧਾ ਸਾਹਿਬ ਹੋਰੀ ਤੇ ਇਹ ਸਾਰੀ ਟੀਮ ਜਿਹੜੀ ਹੈ ਨੌਜਵਾਨਾਂ ਦੀ, ਯੋਧਿਆਂ ਜਰਨੈਲਾਂ ਦੀ ਲੱਗੀ ਹੋਈ ਹੈ। ਇਹਨਾਂ ਨੇ ਘਰ-ਬਾਰ ਛੱਡ ਕੇ ਇੱਥੇ ਬੈਠੇ ਆ। ਹੁਣ ਭਾਈ ਜਿੰਨਾ ਚਿਰ ਕੌਮ ਜਾਗਦੀ ਨਹੀਂ, ਮੈਂ ਢਾਡੀਆਂ ਨੂੰ ਵੀ ਕਹਿਣਾ, ਮੈਂ ਰਾਗੀਆਂ ਨੂੰ ਵੀ ਕਹਿਣਾ, ਮੈਂ ਕਥਾਵਾਚਕਾਂ ਨੂੰ ਵੀ ਕਹਿਣਾ, ਮੈਂ ਕਿਸਾਨ ਯੂਨੀਅਨ ਨੂੰ ਵੀ ਕਹਿਣਾ, ਮੈਂ ਸ਼ਹਿਰ ਦੇ ਹਿੰਦੂ, ਮੁਸਲਮਾਨਾਂ, ਈਸਾਈਆਂ ਨੂੰ, ਸਾਰਿਆਂ ਨੂੰ ਕਹਿਣਾ, ਮੈਂ ਗੁਰੂ ਨਾਨਕ ਨਾਮ ਲੇਵਾ ਸਾਰੀਆਂ ਸੰਗਤਾਂ ਨੂੰ ਕਹਿਣਾ ਕਿ ਇਹ ਇਕੱਠ ਪੰਥ ਦਾ ਇਕੱਠ ਹੈ, ਕੌਮ ਦਾ ਇਕੱਠ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਆਨ ਸ਼ਾਨ ਦਾ ਇਕੱਠ ਹੈ। ਗੁਰੂ ਗ੍ਰੰਥ ਸਾਹਿਬ ਦੀ ਸੋਚ ਨੂੰ ਹੋਰ ਜਿਹੜੀ ਅੱਗੇ ਤੋਰਨ ਲਈ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਨ ਤੇ ਕਰਾਉਣ ਵਾਲਿਆਂ ਨੂੰ ਪੂਰੀਆਂ ਸਜ਼ਾ ਦੇ ਕੇ ਕਾਨੂੰਨ 'ਚ ਜਿਹੜਾ ਸੁਧਾਰ ਕਰਕੇ ਉਹਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰਨ ਦਾ ਜਿਹੜਾ ਕਾਨੂੰਨ, ਉਸ ਦੇ ਲਈ ਚੌਦਾਂ ਤਰੀਕ ਨੂੰ ਭਾਈ ਇੱਥੇ ਇਕੱਠ ਹੋ ਰਿਹਾ। ਚੌਦਾਂ ਤਰੀਕ ਨੂੰ ਭਾਈ ਆਪੋ ਆਪਣੇ ਵਹੀਕਲ ਲੈ ਕੇ ਸਾਰੀਆਂ ਫੌਜਾਂ, ਸਾਰੇ ਵੀਰ, ਸਾਰੇ ਭੈਣ, ਸਤਕਾਰ ਸਭਾਵਾਂ, ਕਹਿਣ ਤੋਂ ਭਾਵ ਕੋਈ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਮੈਂ ਦੁਬਾਰਾ ਦੁਬਾਰਾ ਕੋਈ ਰਵੇ ਨਾ, ਤੇ ਚੌਦਾਂ ਤਰੀਕ ਨੂੰ ਭਾਈ ਇੱਥੇ ਪਹੁੰਚੋ। ਜਿਹੜੇ ਬੰਦੇ ਦੂਰ ਆ, ਕਿਉਂਕਿ ਇੱਕ ਵਾਰੀ ਮੈਂ ਵੀ ਲੇਟ ਹੋ ਗਿਆ ਸੀਗਾ, ਜਿਹੜੇ ਬੰਦੇ ਦੂਰ ਆ ਨਾ, ਧੁੰਦ ਵੀ ਪੈ ਸਕਦੀ ਹੈ, ਤੇ ਮੈਂ ਬੇਨਤੀ ਕਰਦਾ ਕਿ ਭਾਈ ਤੁਸੀਂ ਜਿਹੜੇ ਰਾਤ ਨੂੰ ਵੀ ਆ ਸਕਦੇ ਆ ਨਾ, ਤੇਰਾਂ ਤਰੀਕ ਨੂੰ ਰਾਤ ਨੂੰ ਵੀ ਆਉਣ, ਤੜਕੇ ਵੀ ਆਉਣ। ਇਹ ਸਾਰੀਆਂ ਦੂਜੇ ਪਾਸੇ ਮੈਂ ਅਮਰੀਕਾ, ਕੈਨੇਡਾ, ਜਰਮਨ, ਫਰਾਂਸ, ਜਿਹੜੇ ਵੀ ਸੂਬੇ, ਰਾਜਸਥਾਨ ਹੋਵੇ, ਦਿੱਲੀ ਹੋਵੇ, ਹਿਮਾਚਲ ਹੋਵੇ, ਇਹ ਸਾਰੇ ਸੂਬਿਆਂ ਚ ਆਉਣ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਆਨ ਸ਼ਾਨ ਲਈ ਲੜਨਾ ਸਾਡਾ ਅਖਲਾਕੀ ਫਰਜ਼ ਆ। ਜੇ ਸਾਡਾ ਗੁਰੂ ਹੀ ਨਹੀਂ ਤੇ ਅਸੀਂ ਕਾਹਦੇ ਜੋਗੇ ਆ? ਇਸ ਕਰਕੇ ਸਾਨੂੰ ਭੇਡਾਂ ਵਾਲੀ ਜ਼ਿੰਦਗੀ ਨਹੀਂ ਜਿਉਣੀ ਚਾਹੀਦੀ, ਅਣਖ ਵਾਲੀ ਜਿਉਣੀ ਚਾਹੀਦੀ ਹੈ। ਤੇ ਮੈਂ ਸਰਕਾਰ ਨੂੰ ਵੀ ਕਹਿਣਾ, ਸਰਕਾਰ ਅੱਗੇ ਪਿੱਛੇ ਮੋਰਚੇ ਲੱਗੇ ਸੀ, ਮੋਰਚੇ ਦੇ ਵਿੱਚ ਕਹਿੰਦੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜੇ ਗੁਰਜੀਤ ਸਿੰਘ ਦਾ ਕੋਈ ਵੀ ਨੁਕਸਾਨ ਹੋ ਗਿਆ ਨਾ, ਸਰਕਾਰ ਇਹਦੀ ਜ਼ਿੰਮੇਵਾਰ ਹੋਊਗੀ, ਫਿਰ ਪੰਜਾਬ ਸੰਭਲਣਾ ਨਹੀਂ। ਇਸ ਕਰਕੇ ਸਰਕਾਰ ਨੂੰ ਵੀ ਚਾਹੀਦਾ ਤੁਰੰਤ, ਇਹਦੀ ਗੱਲ ਨਹੀਂ ਸੁਣਦੇ। ਹੁਣ ਦੱਸੋ ਭਾਈ, ਐਮਪੀ ਕਿੱਥੇ ਬੈਠੇ ਐ, ਕਿੱਥੇ ਬੈਠੇ ਐ? ਜਦੋਂ ਸਾਡੀ ਪ੍ਰਧਾਨ ਮੰਤਰੀ ਗੱਲ ਨਹੀਂ ਸੁਣਦਾ, ਪ੍ਰੈਜ਼ੀਡੈਂਟ ਸਾਡੀ ਗੱਲ ਨਹੀਂ ਸੁਣਦਾ, ਸਾਡੀ ਗੱਲ ਰਾਜ ਸਭਾ ਦਾ ਮੈਂਬਰ ਨਹੀਂ ਸੁਣਦਾ, ਸਾਡੀ ਗੱਲ ਲਾਅ ਮਿਨਿਸਟਰ ਨਹੀਂ ਸੁਣਦਾ, ਸਾਡੀ ਗੱਲ ਹੋਮ ਮਿਨਿਸਟਰ ਨਹੀਂ ਸੁਣਦਾ, ਸਾਡੀ ਗੱਲ ਨੈਸ਼ਨਲ ਹਿਊਮਨ ਰਾਈਟ ਕਮਿਸ਼ਨ ਨਹੀਂ ਸੁਣਦਾ, ਸਾਡੀ ਜਦੋਂ ਕੋਈ ਗੱਲ ਹੀ ਨਹੀਂ ਸੁਣਦਾ ਤੇ ਪੰਜ ਸੌ ਤਰਤਾਲੀ ਐਮਪੀ ਨਹੀਂ ਸੁਣਦੇ, ਕੋਈ ਪੰਜਾਬ ਦੇ ਬਾਰਾਂ ਐਮਪੀ ਇੱਥੇ ਆ ਕੇ ਬੈਠਣ, ਗੁਰੂ ਦੀ ਗੱਲ ਹੈ। ਇਹਦਾ ਮਤਲਬ ਗੁਰੂ ਗ੍ਰੰਥ ਨੂੰ ਮੰਨਦੇ ਨਹੀਂ ਸਾਰੇ। ਇਹ ਬਾਨਵੇਂ ਐਮਐਲਏ ਦਾ ਵਗ ਤੁਰਿਆ ਫਿਰਦਾ, ਹਰ ਲਰ ਕਰਦਾ, ਤੇ ਉਹ ਨਸ਼ੇ ਦੇ ਤਸਕਰਾਂ ਦੇ ਵਿੱਚ ਰੁੱਝੇ ਹੋਏ ਆ, ਪਰਿਵਾਰਵਾਦ ਨੂੰ, ਭਤੀਜਾਵਾਦ ਨੂੰ ਹਰਲਰ ਦੇਈ ਜਾਂਦੇ ਆ, ਚੋਣਾਂ ਤੇ ਕਰੋੜਾਂ ਰੁਪਈਆ ਉਹ ਲਾਈ ਜਾਂਦੇ ਆ। ਤੇ ਗੁਰੂ ਲਈ ਤੁਹਾਨੂੰ ਸਾਰਿਆਂ ਨੂੰ ਸਮਾਂ ਕੱਢਣਾ ਚਾਹੀਦਾ ਹੈ। ਇਸ ਕਰਕੇ ਚੌਦਾਂ ਤਰੀਕ ਨੂੰ ਇੱਥੇ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਸਾਰੀਆਂ ਸੰਗਤਾਂ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।